ਤੁਹਾਨੂੰ ਭਗਵੰਤ ਮਾਨ ਨੂੰ ਅਰਵਿੰਦ ਕੇਜਰੀਵਾਲ ਦਾ ਫਿਕਰ ਪੈ ਰਿਹਾ ਦਿੱਲੀ, ਤੇ ਜਿਨ੍ਹਾਂ ਨੇ ਭਾਈ ਤੈਨੂੰ ਵੋਟਾਂ ਦਿੱਤੀਆਂ, ਤੈਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਦੀ ਸੇਫਟੀ ਸਿਕਿਉਰਿਟੀ ਲਈ ਕੌਣ ਆਨਸਰੇਬਲ ਹੈ? ਮੈਂ ਇੱਕ ਵੀਡੀਓ ਜਿਹੜੀ ਕੇਜਰੀਵਾਲ ਸਾਹਿਬ ਦੀ ਹੁਣ ਸੁਣਾਉਣਾ ਚਾਹੁੰਦਾ, ਔਰ ਉਹ ਖਬਰ, ਕੇਜਰੀਵਾਲ ਦੀ ਸੁਰੱਖਿਆ 'ਚ Punjab ਪੁਲਿਸ ਦੇ ਜਵਾਨ ਨਹੀਂ ਕੀਤੇ ਜਾਣਗੇ ਤੈਨਾਤ, ਦਿੱਲੀ ਪੁਲਿਸ। ਮਗਰ ਮੰਗ ਕੌਣ ਰਿਹਾ? Punjab ਸਰਕਾਰ ਨੇ ਕੇਂਦਰੀ ਗ੍ਰਹਿ ਮੰਤਰੀ ਨੂੰ, Punjab ਸਰਕਾਰ ਨੇ Aam Aadmi Party ਦੇ ਮੁਖੀ ਤੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਵਿੱਚ Punjab ਪੁਲਿਸ ਦੇ ਜਵਾਨ ਤੈਨਾਤ ਕਰਨ ਦੀ ਬੇਨਤੀ ਨੂੰ ਰੱਦ ਕਰ ਦਿੱਤਾ ਹੈ। ਗ੍ਰਹਿ ਮੰਤਰਾਲੇ ਦੇ ਹੁਕਮ ਬਾਅਦ ਹੁਣ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਵਿੱਚ Punjab ਪੁਲਿਸ ਦਾ ਜਵਾਨ ਸ਼ਾਮਿਲ ਨਹੀਂ ਕੀਤੇ ਜਾਣਗੇ। ਮੰਗ ਕੀ ਕਰ ਰਹੇ ਸੀ? ਕਿ ਜਿਹੜਾ Z plus protect, ਇਹਨੂੰ Punjab ਪੁਲਿਸ ਵੀ ਦਿਓ, ਤੇ ਜਿਹੜਾ ਟੈਕਸ ਪੇਅਰ ਹੈ, ਜਿਹੜਾ Punjab ਦਾ ਬਸ਼ਿੰਦਾ ਹੈ, ਜਿਹਨੂੰ ਤੀਜੀ ਚੌਥੀ ਪੀੜ੍ਹੀ ਹੋ ਗਈ Punjab ਲਈ ਕੰਮ ਕਰਦਿਆਂ ਨੇ, ਭਾਈਚਾਰਕ ਸਾਂਝ 'ਚ ਇੱਥੇ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਆ, ਉਹਦੀ ਸਿਕਿਉਰਿਟੀ ਕਿਹਨੇ ਯਕੀਨੀ ਬਣਾਉਣੀ ਹੈ? What nonsense is this? ਮਜ਼ਾਕ ਬਣਾ ਛੱਡਿਆ ਇੱਥੇ Punjab ਦਾ ਇਹਨਾਂ ਨੇ। ਔਰ ਦੋ ਮਹੀਨੇ ਹੋ ਗਏ, ਸੈਰ ਸਪਾਟੇ ਤੋਂ ਸਿਵਾਏ ਕੱਖ ਨਹੀਂ ਕੀਤਾ ਸਾਡੇ ਮੁੱਖ ਮੰਤਰੀ ਨੇ। ਜਾਂ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਜਾਂ ਦਿੱਲੀ, ਜਾਂ ਇੱਧਰ ਫਿਰ ਜੋ ਜਾਂ ਉੱਧਰ ਫਿਰ ਜੋ, ਇੱਥੇ ਅੱਗ ਲੱਗੀ ਪਈ ਹੈ। ਕਾਂ ਕੱਲਾ ਉਹ ਮੈਨੂੰ ਲੱਗਦਾ ਜਾਂ ਤਾਂ ਇਹਨੂੰ ਖਾਦੀ ਪੀਤੀ 'ਚ ਪਤਾ ਨਹੀਂ ਲੱਗ ਰਿਹਾ ਜੁਗਨੂ ਨੂੰ। ਉਹ ਕਹਿ ਦਿੰਦੇ ਨਹੀਂ ਟਾਇਰ ਪਾਟਿਆ। ਤੁਸੀਂ ਕਮਾਲ ਹੋ ਗਈ Punjab ਦੇ ਹਾਲਾਤ। ਟਾਇਰ ਪਾਟੇ ਤੇ ਸਾਡਾ ਡੀਜੀਪੀ ਆ ਰਿਹਾ। ਜਦੋਂ ਇਸਲਾਮਾਬਾਦ ਹੋਇਆ ਸੀ, ਉਦੋਂ ਆਇਆ ਸੀ ਨਾ ਪਤਾ ਲੈਣ, ਫਿਰ ਟਾਇਰ ਪਾਟੇ ਦਾ ਪਤਾ ਲੈਣ ਆ ਰਿਹਾ। ਫੁੱਲ ਦਾ ਗੁਲਦਸਤਾ ਗੁਰਪ੍ਰੀਤ ਭੁੱਲਰ ਉਹਨੂੰ ਦੇ ਕੇ ਖੜਾ। ਔਰ ਮੈਂ ਅੱਜ ਤੁਹਾਨੂੰ ਦੱਸ ਦਿਆਂ, ਨਰਾਇਣ ਸਿੰਘ ਚੌੜੇ ਦੇ ਮਸਲੇ 'ਚ ਦਰਬਾਰ ਸਾਹਿਬ ਗੋਲੀ ਚਲਾਉਣੀ ਕੋਈ ਮਜ਼ਾਕ ਦੀ ਗੱਲ ਨਹੀਂ ਹੈ ਜੀ, ਕਿਸੇ ਨੂੰ ਇਜਾਜ਼ਤ ਨਹੀਂ ਹੈ ਇਹ। ਉਸ ਬੰਦੇ ਦੇ ਨਾਲ ਇੱਕ ਹੋਰ ਸੀ, ਉਹ ਏਕਲ ਗੱਡੇ ਦਾ, ਉਹ ਕਿੱਥੇ ਆ? ਅੱਜ ਤੱਕ ਪੁਲਿਸ ਨੇ ਫੜਿਆ? ਇੱਕ ਹੋਰ ਸੀ ਐਨ ਆਰ ਆਈ, ਜਿਹੜਾ ਬੌਬੀ ਭੁੱਲਰ ਨੇ ਮੈਨੂੰ ਪਤਾ ਲੱਗਿਆ ਛੱਡਤਾ। ਉਹਦੇ ਬਾਰੇ ਤੁਹਾਨੂੰ ਕਿਸੇ ਨੂੰ ਦੱਸਿਆ? ਥੋੜੀ ਜੀ ਖਬਰ ਉਦੋਂ ਕੱਢੀ ਸੀ ਅਸੀਂ, ਬੰਦੇ ਹੋਰ ਫੜੇ ਆ, ਮਗਰ ਕੀ ਬਣਿਆ? ਬਹੁਤ ਵੱਡੀ ਸਾਜ਼ਿਸ਼ਾਂ ਚੱਲ ਰਹੀਆਂ ਨੇ Punjab ਨੂੰ ਡੀਰੇਲ ਕਰਨ ਲਈ, ਔਰ ਮੈਂ ਇਹ ਸਟੇਟਮੈਂਟ ਨੂੰ ਕੇਜਰੀਵਾਲ ਦੇ ਨੂੰ ਕੰਡੈਮ ਕਰਦਾ। ਇਹ ਕਹਿ ਰਿਹਾ, "What is B J P doing?" ਮੈਂ ਇਹਨੂੰ ਪੁੱਛ ਰਿਹਾ, "What is Aam Aadmi Party doing?" Punjab 'ਚ ਰੇਪ ਨਹੀਂ ਹੋ ਰਹੇ? ਲਾਰੈਂਸ ਬਿਸ਼ਨੋਈ ਨੇ ਸਿੱਧੂ ਮੂਸੇਵਾਲੇ ਦਾ ਮਰਡਰ ਨਹੀਂ ਕੀਤਾ? ਕਿਹੜੀ ਜੇਲ੍ਹ 'ਚ ਸੀ? ਦਿੱਲੀ ਦੀ ਜੇਲ੍ਹ 'ਚ ਸੀ। ਦਿੱਲੀ ਦੇ ਜੇਲ੍ਹ ਦਾ ਪ੍ਰਬੰਧ ਕਿਹਦੇ ਕੋਲ ਸੀ? Aam Aadmi Party ਕੋਲ, ਕੇਜਰੀਵਾਲ ਕੋਲ ਸੀ। ਆ ਹੁਣ ਉਹਦੀ ਇੰਟਰਵਿਊ ਕਿਹਨੇ ਕਰਾਤੀ? Police not in jail custody, police ਦੀ ਹਿਰਾਸਤ 'ਚ। ਤੁਸੀਂ ਇੱਕ ਲੋਲੀ ਜਿਹਾ ਅਫਸਰ ਡੀਐਸਪੀ ਸਸਪੈਂਡ ਕਰਤਾ, ਤੇ ਬਾਕੀਆਂ ਦਾ ਕੀ ਹੋਇਆ? ਉਹ ਵੀ ਤਦ ਕੀਤਾ ਜਦੋਂ ਹਾਈ ਕੋਰਟ ਨੇ ਡੰਡਾ ਚਲਾਇਆ। ਝੂਠ ਬੋਲਦੇ ਲੋਕ, ਕੋਈ ਇਹਨਾਂ ਨੂੰ ਲਾਅ ਐਂਡ ਆਰਡਰ ਦਾ ਫਿਕਰ ਨਹੀਂ, ਸਿਵਾਏ ਆ ਸ਼ੈਰੀ ਕਲਸੀ ਨੂੰ ਪੰਜਾਹ ਗਨਮੈਨ ਦੇ ਦਿਓ ਜੀ, ਸਾਡਾ ਪ੍ਰਧਾਨ ਬਣ ਗਿਆ। ਉਹਨਾਂ ਦੀ ਜਾਨ ਦੀ ਫਿਕਰ ਹੈ, ਤੇ ਜਿਹੜੇ Punjab ਦੀ ਗਰੋਥ 'ਚ ਕੰਟਰੀਬਿਊਟ ਕਰ ਰਹੇ ਉਹਨਾਂ ਦਾ ਤੁਹਾਨੂੰ ਫਿਕਰ ਕੋਈ ਨਹੀਂ। ਇਹਨਾਂ ਹਾਲਾਤਾਂ ਨੂੰ ਲੈ ਕੇ ਅੱਜ ਹਿੰਦੂ ਸਿੱਖ ਏਕਤਾ, ਭਾਈਚਾਰਕ ਸਾਂਝ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਔਰ ਸਾਡਾ ਮੁੱਖ ਮੰਤਰੀ ਜਾ ਕੇ ਦਿੱਲੀ ਬੈਠਿਆ, ਹੀ ਬਲੱਡੀ ਸਲੀਪਿੰਗ। ਮੈਨੂੰ ਇਸ ਗੱਲ ਦਾ ਦੁੱਖ ਹੈ, ਔਰ ਮੈਂ ਵਾਰਨਿੰਗ ਦੇ ਰਿਹਾ ਕਿ ਜੇ ਨਾ ਜਾਗੇ, there will be serious consequences ਆਉਣ ਵਾਲੇ ਸਮੇਂ 'ਚ, and then it will be too late.